ਆਸਤੀ ਸ਼ਹਿਰ ਨਾਬਾ ਵਿਖੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਅਤੇ ਬਾਬਾ ਜਸਦੀਪ ਸਿੰਘ ਗਿਲਨਾਬਾ ਦੇ ਡੇਰਾ ਬਿਆਸ ਵਿਖੇ ਪਹੁੰਚੇ ਅਤੇ ਉਹਨਾਂ ਨੇ ਸੰਗਤ ਨੂੰ ਦਰਸ਼ਨ ਦੇਣ ਤੋਂ ਬਾਅਦ ਨਾਬਾ ਦੇ ਇਤਿਹਾਸਿਕ ਹੀਰਾ ਮਹਿਲ ਵਿਖੇ ਰਾਣੀ ਪ੍ਰੀਤੀ ਸਿੰਘ ਵੰਜਸਾ ਮਹਾਰਾਜ ਹੀਰਾ ਸਿੰਘ ਦੇ ਮਹਿਲ ਵਿਖੇ ਪਹੁੰਚੇ ਅਤੇ ਉਹਨਾਂ ਨੇ ਮਹਿਲ ਦਾ ਦੌਰਾ ਵੀ ਕੀਤਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀਰਾ ਮਹਿਲ ਵਿੱਚ ਕਰੀਬ 2 ਘੰਟੇ ਰਹੇ ਇਸ ਮੌਕੇ ਤੇ ਨਾਬਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇ ਮਾਨ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਗੰਬੜਾ ਦਿਨ ਹੈ ਜੀ ਮੈਂ ਤਾਂ ਬੜੀ ਬੇਰ ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ ਪਿਛਲੇ ਤਕਰੀਬਨ 1 ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ ਬਾਬਾ ਜੀ ਇੰਡਰਸਟਿੰਗ ਜੀ ਧੱਲੋ ਸਾਹਿਬ ਔਰ ਬਾਬਾ ਤਸਵੀਰ ਸਿੰਘ ਗਿਲਸਾਤ ਸਪੈਸ਼ਲ ਪਾਵਰ ਤੇ ਨਾਦਰ ਸਿੰਘ ਜੀ ਨੇ ਬੜੀ ਕਿਰਪਾ ਕੀਤੀ ਹੈ ਸੱਸਣ ਕਰ ਗਏ ਨੇ ਸਾਨੂੰ ਦਰਸ਼ਨ ਦਿੱਤੇ ਨੇ ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਮੰਨਾਂ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ ਲੰਮੇ ਸਮੇਂ ਤੋਂ ਜਦੋਂ ਵੀ ਮਰਦਾ ਸੀਗਾ ਤਾਂ ਮੈਂ ਨਾ ਬਾਏ ਹਿਸਟਰੀ ਦੀ ਗੱਲ ਕਰਦਾ ਸੀ ਅੱਜ ਉਦਨ ਆਇਆ ਕਿ ਉਹਨਾਂ ਦੇ ਅੰਦਰ ਪ੍ਰੋਸਟੀਸੀਕੇਨ ਜਿਹੜੀ ਹੀਰਾ ਮਾਲ ਦੇਖਣਾ ਆ ਕਾਫੀ 1.5 2 ਘੰਟੇ ਹੀਰਾ ਮਾਲ ਦੇ ਵਿੱਚ ਲਾ ਕੇ ਗਏ ਨੇ ਖਾਣਾ ਖਾ ਕੇ ਤੇ ਨਾਬਾਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ ਹੈ ਜਦ ਬਾਬਾ ਜੀ ਖਿਸ਼ਤਾਂ ਤੇ ਨਾਬਾਦੀ ਸੰਗਤ ਨੂੰ ਦਰਸ਼ਨ ਦੇ ਕੇ ਗਏ ਆ ਤੇ ਪਾਤਸ਼ਾਹ ਸਾਹਿਬ ਤੇ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਆ ਤੰਦਰੁਸਤ ਚੜ੍ਹਦੀ ਕਲਾ ਰਹੇ ਮਹਿਲ ਤੋਂ ਜੈਨੂ ਪਾਤੀ ਦਾ ਨਜ਼ਰ ਮੁੱਖ ਕੀਤਾ ਪੀ ਵਲ ਰਹੀ ਮਹਿਲ ਦੇ ਵੀ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦਾ ਨਾ ਬਾਬਾ ਜੀ ਤੇ ਨਾਭਾ ਰਿਆਸਤ ਦਾ ਜਿਹੜਾ ਇਤਿਹਾਸ ਹੈ ਮਰਜਾ ਹੀਰਾ ਸਿੰਘ ਜੀ ਮਰਜਾ ਕਮਨ ਸਿੰਘ ਜੀ ਸਿੱਖੇ ਨੂੰ ਲੈ ਕੇ ਜੋ ਕੰਟਰੀਬਿਊਸ਼ਨ ਨਾਭਾ ਰਿਆਸਤ ਦੀ ਉਹਦੇ ਤੋਂ ਬਾਬਾ ਜੀ ਬਹੁਤ ਪ੍ਰਭਾਵਿਤ ਹੋ। ਸੋ ਮੰਨ ਦੇ ਵਿੱਚ ਉਹਨਾਂ ਦੇ ਤਾਂ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਨਾਭਾ ਦੀ ਹਿਸਟਰੀ ਜਿਹੜੀ ਦੇਖਣੀ ਪਾਉਣਾ। ਅੱਜ ਇਸ ਸਵਾਗਤ ਦੇ ਮੌਕੇ ਤੇ ਨਾ ਭਾਈ ਕਾਨ ਸਿੰਘ ਨਾਭਾ ਜੀ ਦਾ ਬਹਾਨ ਕੋਸ਼ ਜਿਹੜਾ ਹੈ ਜੀ ਉਹ ਹੀ ਬਾਬਾ ਜੀ ਨੇ ਪੜਾ ਕੇ听 ਕੀਤਾ। ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ ਕਿਉਂਕਿ ਜਿਨ੍ਹਾਂ ਨੂੰ ਆਪਾਂ ਮੰਨਦੇ ਆਂ ਆਪਣੀ ਆਸਤਾ ਹੈ ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ ਬੜੀ ਬੇਨਤੀ ਪ੍ਰਵਾਨ ਕੀਤੀ ਸਤਿ ਪਾਤਸ਼ਾਹ ਨੇ ਬਾਬਾ ਜੀ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਕਿੰਨਾ ਉਤਸ਼ਾਹ ਸੀ ਤੇ ਨਾ ਕਰਾਈ ਮੈਂ ਕਹਿੰਦਾ ਪੁੱਛ ਰਿਹਾ ਹੁਣ ਜੀ ਸੰਗਤ ਉਤੇ ਇੰਨਾ ਉਤਸ਼ਾਹ ਸੀਗਾ ਸਵੇਰ ਤੋਂ 4:00 ਵਜੇ ਤੋਂ ਸੰਗਤ ਨਾਭੇ ਪੰਕਣਾ ਸ਼ੁਰੂ ਹੋ ਗਈ ਸੀ ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਹ ਤੱਕ ਬੈਠੀ ਰਹੀ ਹੈ ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ ਕੋਈ ਉਹਨੂੰ ਨਮਸਕਾਰ ਕਰ ਰਿਹਾ ਕੋਈ ਗੀਤ गा ਰਿਹਾ ਕੋਈ ਰੋ ਰਿਹਾ ਕਿਸੇ ਅੱਖਾਂ 'ਚ ਪਾਣੀ ਆ ਤੇ ਕੋਈ ਆਪਣੀ ਆਪਣੀ ਭਾਵਨਾ ਨਾਲ ਜਿਹੜਾ ਆਪਣੀ ਆਪਣੀ ਭਤੀ ਜਿਹੜੀ ਹੈ ਪ੍ਰਗਟ ਕਰ ਰਿਹਾ ਹੈ ਜੀ ਉਹ ਸੰਗਤ ਭਾਗਾਂ ਵਾਲੀ ਹੈ ਨਾ ਭਾਦੀ ਕਿ ਸੰਗਤ ਦੇ ਹਿੱਸੇ ਅੱਜ ਇਹ ਮੁਬਾਰਕ ਦਿਨ ਆਇਆ ਹੈ ਜੀ ਸੇ ਪਾਛਾ ਕਰਦਾ ਹਾਂ ਤਾਂ ਬਾਬਾ ਜੀ ਕਾ ਯਾ ਆਣੇ ਤੇ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਬਹੁਤ ਵੈਲਕਮ ਯਹਾਂ ਤੇ वो महल आए जिस तरह से पहले के टाइम में यहाँ पे सब संग महात्मा आया करते थे वैसे ही रौनकें लगी है रौन अभी महल में आप देख सकते हैं कि कितनी संगत आई है बाबा जी को देखने मिलने के लिए तो मैं बाबा जी के बहुत तो शुक्रगुजार हूँ थैंक यू वेरी मच टू हम कि उन्होंने मेरा इन्विटेशन माना और महल आ रहे हैं महल को देखने के लिए फर्स्ट टाइम देख पहली बार आ रहे हैं हैं हाँ जी फर्स्ट टाइम आ रहे हैं क्योंकि बाबा जी को भी पुरानी चीज़ों का बहुत शौक है पुरानी बातों का ने महल भी देखना है और बाबा जी को लेके ले हम लोग तो सब बहुत खुश है हैं बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं और मैंने इस तरह से किसी को भी किसी के भी फॉलोवर्स नहीं देखे हैं जिस तरह से बाबा जी के फॉलोवर्स हैं मतलब इतना ज़्यादा बाबा जी के प्रति सबका लगाव है कि इट्स अनबिलीवेबल वो बाबा जी को पहले से पता था <laughs> हम बताने की और बाबा जी को फॉर्चुनेटली पूरी नाभा की हिस्ट्री के बारे में भी बताया महाराजा गुदम सिंह जी के भी बारे में बताया और बाबा जी इस बात से बहुत खुश हैं कि हम लोग इस महल को वापस रिस्टोर कर रहे हैं तो इसलिए मैंने बाबा जी को रिक्वेस्ट किया पहले आइए देखने कि अब कैसा है और फिर साल भर बाद वापस आइएगा देखने की क्या चेंजेस आए और बाबा जी खुद को बहुत शौक है पुरानी चीज़ों को बचाने का पुरानी चीज़ों को रिस्टोर करने का ਮੈਂ ਤਾਂ ਸੇਨਾ ਤੱਕੇ ਮੈਂ ਫੋਟੋ ਜ਼ਰੂਰ ਆਉਂਗਾ ਉਹਨਾਂ ਨੂੰ ਪਲੀਜ਼ ਆਪਕੇ ਨੂੰ ਸੁਜੈਸ਼ਨ ਵੀ ਦੇ ਦਿਓ ਜੀ ਕਿ ਹਮੇਂ ਹੋਰ ਕਿਸ ਤਰ੍ਹਾਂ ਇਸ ਨੂੰ ਅੱਛੇ ਸੇ ਰੀਸਟੋਰ ਕਰ ਸਕੀਏ ਕਾਫੀ ਸਾਲ ਸੇ ਇਸ ਨੂੰ ਕੁਝ ਕੰਮ ਨਹੀਂ ਹੋਇਆ ਦੇਖੋ ਮੈਂ ਕਿਹਾ ਕਿ ਨਹੀਂ ਹੋ ਜਾਏਗੀ ਕੋਈ ਮਾਰੀ ਹਾਂ ਬਾਈ ਹਾਂ ਜੀ ਹਾਂ ਜੀ ਬਿਲਕੁਲ ਸਭ ਤੋਂ ਸਤਪਨਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤੇ ਪਹਿਲਾਂ ਤੋਂ ਹੀ ਬਾਬਾ ਜੀ ਦਾ ਆਨ ਦਾ ਪਲਾਨ ਸੀਗਾ ਪਹਿਲਾਂ ਪੋਸਟਪੋਨ ਹੋ ਰਾਇ ਸੀ ਕਦੇ ਕੁਝ ਇਸ ਤਰ੍ਹਾਂ ਦੇ ਕੋਈ ਨਹੀਂ ਹੋਏ ਹੁਣ ਚਲੋ ਪੱਕਾ ਹੋਇਆ ਫਾਈਨਲ ਹੋਣਾ ਹੈ ਹੁਣ ਬੱਸ ਥੋੜੀ ਦੇਰ ਬਾਅਦ ਆਣ ਆਨੇ ਨੇ ਤਾ ਦੇਖ ਸਕਦੇ ਹੋ ਬਾਹਰ ਬਹੁਤ ساری ਸੰਗਤ ਵੀ ਆਈ ਹੋਈ ਹੈ ਮੁਲਾਕਾਤ ਹੋਈ ਸੀ ਅੰਦਰ ਚ ਪਰ ਅੱਜ ਹੋਰ ਵੀ ਸੰਗਤ ਆਉਣੀ ਹੈ ਪਹਿਲਾਂ ਹੀ ਅਜ ਕਾਫੀ ਹੋਇਆ ਪਰ ਹੌਲੀ ਹੌਲੀ ਹੋਰ ਆਉਣਾ ਹੈ ਸਿਕਿਉਰਿਟੀ ਗਾਰਡ ਸਾਰੇ ਕੁਝ ਆਏ ਨੇ ਇਤਨਾ ਸਾਰੀ ਸੰਗਤ ਵੀ ਕੁਝ ਐਸੀ ਵੀ ਕੁਝ ਨੇ ਕਿ ਬਿਆ ਸਾਡੇ ਬਾਬਾ ਜੀ ਜਿਨ੍ਹਾਂ ਨੂੰ ਮਿਲਣ ਲਈ ਲੋਗ ਕਿੰਨੀ ਮੈਂ ਤੇ ਮਨੋ ਜੋ ਵੀ ਵਾਰਸਾ ਦੇ ਸਾਰੇ ਕਰਦੇ ਨੇ ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣ ਆਏ। ਬਿਲਕੁਲ ਖੁਸ਼ੀ ਆ ਉਸ ਟਾਈਮ। ਆਪਾਂ ਚੱਲੋ। ਫਸਟ ਟਾਈਮ ਤਾਂ ਦੇਖੋ ਖੁਸ਼ੀ ਤਾਂ ਹੁੰਦੀ ਹੀ ਹੁੰਦੀ ਹੈ। ਜਿੰਨਾ ਜਿੱਦਾਂ ਸਾਰੇ ਸੰਗਤ ਨੂੰ ਤਾਂ ਸਾਡੇ ਤੋਂ ਡਬਲ ਖੁਸ਼ੀ ਹੈ ਕਿਉਂਕਿ ਅਸੀਂ ਪਹਿਲਾਂ ਤੋਂ ਨਹੀਂ ਮੰਨਦੇ ਨੇ। ਉਹ ਕਈ ਜਾਂ ਤੋਂ ਬੱਚੇ ਸੀਏ ਤਾਂ ਤੋਂ ਮੰਨਦੇ ਸੀ। ਅਸੀਂ ਤਾਂ ਹੁਣ ਜਾਣਿਆ ਬਚਾਣੇ ਜਦੋਂ ਆਪੇ ਛੋਟੇ। ਤਾਂ ਵੀ ਜੀ ਦੇਖੋ ਸਰ ਬਿਲਕੁਲ ਬਹੁਤ ਅੱਛਾ ਮਹਿਸੂਸ ਕਰਦੇ ਨੇ। ਅਸੀਂ ਸਤ ਸੰਗੀ ਨੇ ਔਰ ਕਾਫੀ ਸਾਲ ਹੋ ਗਏ ਹੈ ਸਾਡੀ ਫੈਮਲੀ ਉਸ ਟੂਕੀ ਤੇ ਹੈ। और हम अभ्यास गेरा में जाते हैं सारे सत्संग लगेंटर तो बहुत अच्छा लग रहा है कि जी का भी कई बार नहीं बहुत अच्छा महसूस कर रहे हैं और बहुत स्पेशल है और बाबा जी भी आ रहे हैं बहुत एफर्ट बना के आ रहे हैं प्रॉपर्टी बेचने और खरीदने के लिए संपर्क करें फेयर डील प्रॉपर्टीज